ਆ ਬਾਈ ਬੰਦਾ ਰੇਲ ਗੱਡੀ ਚੋਂ ਫੜਿਆ ਗਿਆ। ਜਿਹੜੇ ਰਾਤ ਨੂੰ ਸਫ਼ਰ ਕਰਦੇ ਨਾ ਭਰਾ, ਉਹਨਾਂ ਵਾਸਤੇ ਆ ਵੀਡੀਓ, ਜਿਹੜੇ ਰੇਲ ਗੱਡੀਆਂ ਸਫ਼ਰ ਕਰਦੇ ਆ। ਆਹ ਬੰਦਾ ਰੇਲ ਗੱਡੀ ਚੋਂ ਫੜਿਆ ਗਿਆ, ਖਜੂਰਾਂ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਪਾ ਕੇ ਖਜੂਰਾਂ ਵੇਚ ਦਿੰਦਾ ਸੀ। ਜਿਹੜੇ ਭਰਾ ਖਜੂਰਾਂ ਖਾ ਜਾਂਦੇ ਸੀ, ਉਹ ਨੀਂਦ ਚੜ੍ਹ ਜਾਂਦੀ ਸੀਗੀ। ਇਹ ਬਾਅਦ ਚੋਂ ਚੋਰੀਆਂ ਕਰਦਾ ਸੀ। ਆਹ ਦੇਖੋ ਇਹਦੀ ਪੂਰੀ ਵੀਡੀਓ ਬਾਈ।
टेस्ट आता है इसमें? पानी मिल गया तो नहीं पता चलेगा।
तो पहले तो तुम लोग तो यार उसमें माजा में घोलता था, चाय में। ये नया तरीका कब से शुरू किया ये वाला? ये कौन बताया, मतलब कैसे तुम लोग के दिमाग में आया ये? ये नया तरीका कैसे तुम लोग के दिमाग में आया?
हम नहीं बनाए, यही बना के हमको देता था।
अच्छा, वही मतलब किया कि ऐसा करेंगे।
ਬਾਈ, ਇਹ ਇਕੱਲਾ ਬੰਦਾ ਨਹੀਂ ਹੈਗਾ, ਇਹਦੇ ਵਿੱਚ ਕਈ ਵੱਡਾ ਗੈਂਗ ਹੈ ਇਹਨਾਂ ਦਾ। ਤੇ ਜਿਹੜੇ ਭਰਾ ਕੀ ਨਾਮ ਰਾਤਾਂ ਨੂੰ ਸਫ਼ਰ ਕਰਦੇ ਆ, ਬਾਈ ਬਣ ਕੇ ਬਚਾਅ ਰੱਖੋ ਆਪਦਾ, ਹਨਾ ਯਾਰ। ਆਹ ਬੰਦਾ ਰੇਲ ਗੱਡੀ 'ਚੋਂ ਫੜਿਆ ਪੁਲਿਸ ਪ੍ਰਸ਼ਾਸਨ ਨੇ, ਤੁਹਾਡੇ ਸਾਹਮਣੇ ਹੈ। ਖਜੂਰ ਦੇ ਵਿੱਚ ਦੇਖੋ ਕਿਵੇਂ ਨੀਂਦ ਵਾਲੀਆਂ ਗੋਲੀਆਂ ਪਾ ਕੇ ਖਜੂਰਾਂ ਵੇਚਦਾ। ਜਿਹੜਾ ਬੰਦਾ ਖਜੂਰ ਖਾ ਜਾਂਦਾ ਸੀ, ਉਹਨੂੰ ਨੀਂਦ ਚੜ੍ਹ ਜਾਂਦੀ ਸੀ, ਬਾਅਦ 'ਚ ਬਈ ਚੋਰੀਆਂ ਕਰਦਾ ਸੀਗਾ।
हाँ यार, ये तो बढ़िया तरीका है यार, पूरा उसमें लेप कर दो, है ना?
जी, बीच में।